ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਦਾਨਾ। ਤੁਮਰੀ ਮਹਿਮਾ ਵਰਣ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਵਰਣ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ, ਦਿਉਹਾੜੀ ਸਦਵਾਰ। ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਬਾਰ। ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਆਪ ਜੀ ਬੜੇ ਪਿਆਰ ਨਾਲ ਬਹਿ ਕੇ ਹਰ ਜਸ ਸਰਵਣ ਕਰ ਰਹੇ ਹੋ। ਆਓ, ਜਿੰਨਾ ਕੁ ਸਮਾਂ ਮਿਲਿਆ ਆਪਾਂ ਨਾਲ ਨਾਲ ਧਾਰਨਾ ਦੇ ਵਿੱਚ ਹਾਜ਼ਰੀ ਭਰਨੀ ਹੈ, ਨਾਲ ਨਾਲ ਧਾਰਨਾ ਦੇ ਵਿੱਚ ਬੋਲਣਾ ਹੈ। ਵੇਖੋ, ਜਦੋਂ ਆਪਾਂ ਪਰਮੇਸ਼ਰ ਦਾ ਨਾਮ ਜਪਾਂਗੇ ਨਾ, ਸੇਵਾ ਕਰਨਾ ਵੀ ਨਾਮ ਹੈ, ਗੁਰਬਾਣੀ ਵੀ ਨਾਮ ਹੈ, ਕੀਰਤਨ ਵੀ ਨਾਮ ਹੈ, ਕਥਾ ਵੀ ਨਾਮ ਹੈ। ਤੇ ਜਿੰਨਾ ਆਪਾਂ ਇਹਦੇ 'ਚ ਹਾਜ਼ਰੀ ਭਰਾਂਗੇ, ਉਨੇ ਹੀ ਘਰਾਂ ਦੇ ਵਿੱਚੋਂ ਦੁੱਖ ਨਿਕਲਣਗੇ। ਦੁੱਖ ਕਿਉਂ? ਦੁੱਖ ਸੁੱਖ ਕਰਮਾਂ ਕਰਕੇ ਨੇ। ਜੇ ਸੁੱਖ ਪਾਉਣਾ ਤੇ ਕਰਮ ਕਰਨਾ ਹੀ ਪੈਣਾ ਹੈ। ਤੇ ਆਓ ਕਰਮ ਕਰੀਏ। ਕੋਈ ਸੋਨਾ ਦਾਨ ਕਰਦਾ, ਕੋਈ ਕਰੇ ਦਾਨ ਚਾਂਦੀ। ਕੋਈ ਸੋਨਾ ਦਾਨ ਕਰਦਾ, ਕੋਈ ਕਰੇ ਦਾਨ ਚਾਂਦੀ। ਕੋਈ ਸੋਨਾ
ਦਾਨ ਕਰਦਾ, ਕੋਈ ਕਰੇ ਦਾਨ ਚਾਂਦੀ। ਕੋਈ ਸੋਨਾ ਦਾਨ ਕਰਦਾ, ਕੋਈ ਕਰੇ ਦਾਨ ਚਾਂਦੀ। ਕੋਈ ਸੋਨਾ ਦਾਨ ਕਰਦਾ, ਕੋਈ ਕਰੇ ਦਾਨ ਚਾਂਦੀ। ਕੋਈ ਸੋਨਾ ਦਾਨ ਕਰਦਾ, ਕੋਈ ਕਰੇ ਦਾਨ ਚਾਂਦੀ।
ਤੇਰਾ ਦਾਨ ਅਨੋਖਾ, ਤੇਰਾ ਦਾਨ ਅਨੋਖਾ, ਦਾਨ ਅਨੋਖਾ, ਤੇਰਾ
ਤੇਰਾ ਦਾਨ ਅਨੋਖਾ, ਦਾਨ ਅਨੋਖਾ, ਤੇਰਾ ਦਾਨ ਅਨੋਖਾ।
ਐ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕੋਈ ਸੋਨਾ ਦਾਨ ਕਰਦਾ ਮਹਾਰਾਜ, ਕੋਈ ਚਾਂਦੀ ਦਾਨ ਕਰਦਾ, ਪਰ ਜਿਹੜਾ ਤੂੰ ਦਾਨ ਕੀਤਾ ਇਹ ਅਨੋਖਾ ਦਾਨ ਹੈ ਪਾਤਸ਼ਾਹ। ਕੀ ਦਾਨ ਕੀਤਾ ਪਾਤਸ਼ਾਹ ਨੇ? ਤੇਰਾ ਦਾਨ ਅਨੋਖਾ, ਤੂੰ ਤੇ ਪੁੱਤਰਾਂ ਦਾ ਦਾਨੀ। ਤੇਰਾ ਦਾਨ ਅਨੋਖਾ, ਤੂੰ ਤੇ ਪੁੱਤਰਾਂ ਦਾ ਦਾਨੀ।
ਤੇਰਾ ਦਾਨ ਅਨੋਖਾ, ਤੂੰ ਤੇ ਪੁੱਤਰਾਂ ਦਾ ਦਾਨੀ। ਤੇਰਾ ਦਾਨ ਅਨੋਖਾ, ਤੂੰ ਤੇ ਪੁੱਤਰਾਂ ਦਾ ਦਾਨੀ। ਤੇਰਾ ਦਾਨ ਅਨੋਖਾ, ਤੂੰ ਤੇ ਪੁੱਤਰਾਂ ਦਾ ਦਾਨੀ। ਤੇਰਾ ਦਾਨ ਅਨੋਖਾ, ਤੂੰ ਤੇ ਪੁੱਤਰਾਂ ਦਾ ਦਾਨੀ।
ਕੋਈ ਸੋਨਾ ਦਾਨ ਕਰਦਾ, ਕੋਈ ਕਰੇ ਦਾਨ ਚਾਂਦੀ। ਕੋਈ ਸੋਨਾ ਦਾਨ ਕਰਦਾ, ਕੋਈ ਕਰੇ ਦਾਨ ਚਾਂਦੀ।
ਕੋਈ ਸੋਨਾ ਦਾਨ ਕਰਦਾ, ਕੋਈ ਕਰੇ ਦਾਨ ਚਾਂਦੀ। ਕੋਈ ਸੋਨਾ ਦਾਨ ਕਰਦਾ, ਕੋਈ ਕਰੇ ਦਾਨ ਚਾਂਦੀ। ਸੋਨਾ ਦਾਨ ਕਰਦਾ, ਕੋਈ ਕਰੇ ਦਾਨ ਚਾਂਦੀ। ਕੋਈ ਸੋਨਾ ਦਾਨ ਕਰਦਾ, ਕੋਈ ਕਰੇ ਦਾਨ ਚਾਂਦੀ।
ਪਰਮ ਸਨਮਾਨਯੋਗ ਸਤਿਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਜੀ ਦਾ ਖਾਸ ਰੂਪ ਸਾਧ ਸੰਗਤ ਜੀ, ਜਿੰਨੇ ਵੀ ਸਰੀਰ ਆਪਾਂ ਮੁਕਤੀ ਦੇ ਦਾਤੇ, ਲੋਕ ਪਰਲੋਕ ਦੇ ਮਾਲਕ, ਖੰਡਾਂ ਬ੍ਰਹਮੰਡਾਂ ਦੇ ਮਾਲਕ ਸਾਹਿਬ ਕਮਾਲ ਗੁਰੂ ਗਰੀਬ ਨਵਾਜ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੇ ਹੋ। ਇੱਕੇ ਵਾਰੀ ਇਕਾਗਰ ਮਨ ਹੋ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇੱਥੇ ਬਾਬਾ ਸ਼ਰਨਜੀਤ ਸਿੰਘ ਜੀ ਦੇ ਸੱਦੇ ਤੇ ਇਕੱਠੇ ਹੋ ਕੇ ਆਪਾਂ ਬੈਠੇ ਆਂ। ਵੇਖੋ, ਜਿਹੜੇ ਸਾਧੂ ਸੰਤ ਹੁੰਦੇ ਨੇ ਨਾ, ਉਹ ਦੁਨੀਆ ਦੇ ਉਧਾਰ ਵਾਸਤੇ ਆਉਂਦੇ ਨੇ, ਦੁਨੀਆ ਨੂੰ ਤਾਰਨ ਵਾਸਤੇ ਆਉਂਦੇ ਨੇ। ਤੇ ਜੇ ਕੋਈ ਸਾਧ ਦੀ ਮਹਿਮਾ ਕਰੇਗਾ, ਉਹਦਾ ਤਾਂ ਵੀ ਨਹੀਂ ਕੁਝ ਘਟਦਾ ਜਾਂ ਵੱਧਦਾ। ਜੇ ਆਪਾਂ ਕਹੀ ਜਾਵਾਂਗੇ, ਸਾਧ ਦੀ ਨਿੰਦਿਆ ਕਰੀ ਜਾਵਾਂਗੇ, ਉਹਦਾ ਫਿਰ ਵੀ ਨਹੀਂ ਕੁਝ ਘਟਦਾ ਜਾਂ ਵਧਣਾ, ਹੈ ਨਾ? ਕਿਉਂ? ਜੋ ਪ੍ਰਮਾਤਮਾ ਨੇ ਉਹਨੂੰ ਦਾਤ ਦਿੱਤੀ ਏ, ਉਹ ਦਾਤ ਉਹਦੇ ਨਾਲ ਹੀ ਰਹਿਣੀ। ਆਖੋ ਸਤਨਾਮ ਸ਼੍ਰੀ
ਵਾਹ।
ਜੇ ਹੁਣ ਤੁਸੀਂ ਆਖੀ ਜਾਓ ਵੀ ਫਲਾਣੇ ਸੰਤ ਦੇ ਕੋਲ ਕੁਝ ਪੱਲੇ ਨਹੀਂ, ਐ ਨਹੀਂ, ਉਹ ਨਹੀਂ, ਜੋ ਹੈਗਾ ਉਹ ਹੈਗਾ ਹੀ ਹੈ। ਧੱਕੇ ਨਾਲ ਆਪਾਂ ਕੁਝ ਕਿਸੇ ਤੋਂ ਖੋਹ ਨਹੀਂ ਸਕਦੇ। ਗੱਲ ਇਹ ਆ ਵੀ ਬਸ ਜਿੰਨੀ ਆਪਾਂ ਸੰਗਤ ਕਰਾਂਗੇ ਨਾ, ਭਾਵੇਂ ਸਾਧੂ ਸੰਤ ਦੀ ਲਾ ਲਓ, ਭਾਵੇਂ ਗੁਰੂ ਸਾਹਿਬ ਦੀ ਲਾ ਲਓ, ਉਹ ਸਾਨੂੰ ਹੀ ਫਾਇਦਾ। ਫਾਇਦਾ ਕਿਵੇਂ ਹੋਏਗਾ? ਮੈਂ ਦੇਖਦਾ ਕਈ ਬੀਬੀਆਂ ਨਾ ਆਪਸ 'ਚ ਬਹਿ ਕੇ ਗੱਲਾਂ ਕਰਦੀਆਂ ਨੇ, ਹੱਸਦੀਆਂ ਪਈਆਂ ਨੇ, ਤੇ ਆਪਾਂ ਜਿਹੜਾ ਇਹ ਹਾਸੇ ਨੇ ਨਾ, ਤੈਨੂੰ ਜਿੱਦਣ ਆਪਾਂ ਸਰੀਰ ਛੱਡਣਾ ਹੈ ਨਾ, ਇਹ ਮੇਰੀ ਗੱਲ ਯਾਦ ਰੱਖਿਆ ਜੇ, ਜਿੱਦਣ ਜਾਨ ਨਿਕਲੇਗੀ ਨਾ, ਉੱਥੇ ਮੱਥੇ ਤੇ ਹੱਥ ਮਾਰਨਾ ਹੈ ਵੀ ਉੱਥੇ ਰੱਬ ਦਾ ਨਾਂ ਚੱਲਦਾ ਸੀ, ਮੈਂ ਉੱਥੇ ਬਹਿ ਕੇ ਵੀ ਨਹੀਂ ਸੁਣਿਆ, ਮੈਂ ਉੱਥੇ ਵੀ ਬੇਵਕੂਫ ਰਿਹਾ। ਸਾਨੂੰ ਫੇਰ ਪਤਾ ਲੱਗਣਾ। ਹੁਣ ਸਾਨੂੰ ਪਤਾ ਹੀ ਨਹੀਂ ਰੱਬ ਦਾ ਨਾਂ ਹੈ ਕੀ ਏ, ਕਾਹਦੇ ਵਾਸਤੇ ਇਨਸਾਨ ਜਨਮ ਲਿੱਤਾ ਹੈ, ਕਿਹੜੀ ਗੱਲੋਂ ਧਰਤੀ ਤੇ ਆਏ ਆ, ਕੁਛ ਨਹੀਂ ਪਤਾ, ਕੁਛ ਨਹੀਂ ਪਤਾ। ਆਪਣਾ ਤੁਸੀਂ ਜੰਮਣ ਦੀ ਤਰੀਕ ਯਾਦ ਕਰੋ, ਜਿਹੜੇ ਦਿਨ ਤੂੰ ਧਰਤੀ ਤੇ ਆਇਆ ਉਹ ਤੋਂ ਪਹਿਲਾਂ ਲੱਖਾਂ ਕਰੋੜਾਂ ਸਾਲ ਪਹਿਲਾਂ ਧਰਤੀ ਚੱਲਦੀ ਪਈ, ਕਿੱਥੇ ਸੀ ਤੂੰ, ਕਿੱਥੇ ਸੀ ਤੂੰ? ਤੇ ਜਿਸ ਦਿਨ ਜਾਏਗਾ, ਆ ਹੁਣ ਕਈਆਂ ਨੂੰ ਚੜ੍ਹਾਈ ਕੀਤੇ ਆਪਣੇ ਦਾਦੇ ਪੜਦਾਦਿਆਂ ਨੂੰ 100-100 ਪਤਾ ਨਹੀਂ ਕਿੰਨੇ ਕਿੰਨੇ ਸਾਲ ਹੋ ਗਏ ਨੇ, ਫਿਰ ਕਿੱਥੇ ਗਏ ਨੇ ਉਹ? ਤੂੰ ਕਿੱਥੇ ਜਾਏਗਾ ਕੁਛ ਨਹੀਂ ਪਤਾ। ਪਰ ਜੇ ਹੁਣ ਜੋ ਗੁਰੂ ਸਾਹਿਬ ਨੇ ਅਵਤਾਰ ਜਿਹੜੇ ਤਾਰਨ ਵਾਸਤੇ ਆਏ ਨੇ ਦੁਨੀਆ ਨੂੰ, ਉਹਨਾਂ ਨੇ ਸੱਚ ਦੱਸਿਆ ਕਿ ਵੀ ਮਰਨ ਤੋਂ ਬਾਅਦ ਸਵਰਗ ਨਰਕ ਸੱਚਖੰਡ ਏ, ਤੇਰੇ ਕਰਮ ਤੈਨੂੰ ਲਿਜਾਣਗੇ ਸਿੱਧੇ ਪਾਸੇ। ਤੇ ਗੁਰਮੁਖੋ ਜੇ ਉਹ ਗੱਲਾਂ ਹੁਣ ਫਿਰ ਇਹ ਜਿਹੜੇ ਸਤ ਸੰਗਤ ਦਾ ਮਤਲਬ ਕੀ ਏ? ਸੱਚ ਦੀ ਸੰਗਤ। ਸੰਗਤ ਅਸੀਂ ਰੋਜ਼ ਕਰਨੇ ਆ ਮਾੜੇ ਬੰਦਿਆਂ ਦੀ, ਝੂਠਿਆਂ ਦੀ, ਕਾਮੀਆਂ ਦੀ, ਕ੍ਰੋਧੀਆਂ ਦੀ ਰੋਜ਼ ਕਰਦੇ ਆ। ਸ਼ਰਾਬੀ ਸ਼ਰਾਬੀ ਦੀ ਸੰਗਤ ਕਰਕੇ ਸ਼ਰਾਬ ਪੀਣ ਲੱਗਦਾ ਹੈ, ਪਹਿਲਾਂ ਨਹੀਂ ਪੀਂਦਾ, ਸੰਗਤ ਮਿਲਦੀ ਏ। ਨਸ਼ਾ ਕਰਨ ਵਾਲਾ ਹੈ, ਜਦੋਂ ਨਸ਼ੇ ਕਰਨ ਵਾਲੇ ਨੂੰ ਮਿਲੇਗਾ ਉਹਦੀ ਸੰਗਤ 'ਚ ਬਹੇਗਾ ਫੇਰ ਏ। ਪਰ ਜੇ ਤੂੰ ਰੱਬ ਦੇ ਘਰ ਪਹੁੰਚਣਾ ਹੈ ਤੇ ਸੰਗਤ ਦੇ ਵਿੱਚ ਤੈਨੂੰ ਬਹਿਣਾ ਹੀ ਪੈਣਾ। ਕਿਹੜੀ? ਸਤ ਸੰਗਤ, ਸਾਧ ਸੰਗਤ। ਆਖੋ ਸਤਨਾਮ ਸ਼੍ਰੀ
ਵਾਹਿਗੁਰੂ।
ਜੇ ਆਈ ਜਾਏਗਾ, ਜੇ ਸੁਣੀ ਜਾਏਗਾ, ਫਿਰ ਮਨ ਬਦਲਦਾ ਜਾਏਗਾ। ਨਾਲ ਨਾਲ ਧਾਰਨਾ 'ਚ ਬੋਲਣਾ। ਰੰਗ ਚੜਦਾ ਚੜਦਾ ਚੜ ਜਾਂਦਾ, ਚੜਦਾ ਚੜਦਾ ਚੜ ਜਾਂਦਾ,
ਚੜਦਾ ਚੜਦਾ ਚੜ ਜਾਂਦਾ, ਚੜਦਾ ਚੜਦਾ ਚੜ ਜਾਂਦਾ, ਰੰਗ ਚੜਦਾ ਚੜਦਾ ਚੜ ਜਾਂਦਾ, ਚੜਦਾ ਚੜਦਾ ਚੜ ਜਾਂਦਾ।
ਜੇ ਮਨ ਸਤਿਗੁਰ ਨਾਲ ਲਾਈਏ, ਮਨ ਸਤਿਗੁਰ ਨਾਲ ਲਾਈਏ ਜੀ, ਰੰਗ ਚੜਦਾ ਚੜਦਾ ਚੜ ਜਾਂਦਾ, ਚੜਦਾ ਚੜਦਾ ਚੜ ਜਾਂਦਾ। ਜੇ ਮਨ ਸਤਿਗੁਰ
ਨਾਲ ਲਾਈਏ ਜੀ, ਰੰਗ ਚੜਦਾ ਚੜਦਾ ਚੜ ਜਾਂਦਾ, ਚੜਦਾ ਚੜਦਾ ਚੜ ਜਾਂਦਾ। ਜੇ ਮਨ ਸਤਿਗੁਰ ਨਾਲ ਲਾਈਏ ਜੀ, ਰੰਗ ਚੜਦਾ ਚੜਦਾ ਚੜ ਜਾਂਦਾ, ਚੜਦਾ ਚੜਦਾ ਚੜ ਜਾਂਦਾ।
ਰੰਗ ਚੜ ਜਾਂਦਾ ਹੈ ਜੇ ਦਿਲ ਸਤਿਗੁਰ ਨਾਲ ਲਾਏਗਾ। ਦਿਲ ਲੱਗੇਗਾ ਕਿਵੇਂ? ਜੇ ਦਿਲ ਤੋਂ ਨਾਮ ਧਿਆਈਏ, ਦਿਲ ਤੋਂ ਨਾਮ ਧਿਆਈਏ ਜੀ, ਰੰਗ ਚੜਦਾ ਚੜਦਾ ਚੜ ਜਾਂਦਾ, ਚੜਦਾ ਚੜਦਾ ਚੜ ਜਾਂਦਾ। ਜੇ ਦਿਲ ਤੋਂ
ਨਾਮ ਧਿਆਈਏ ਜੀ, ਰੰਗ ਚੜਦਾ ਚੜਦਾ ਚੜ ਜਾਂਦਾ, ਚੜਦਾ ਚੜਦਾ ਚੜ ਜਾਂਦਾ। ਜੇ ਦਿਲ ਤੋਂ ਨਾਮ ਧਿਆਈਏ ਜੀ, ਰੰਗ ਚੜਦਾ ਚੜਦਾ ਚੜ ਜਾਂਦਾ, ਚੜਦਾ ਚੜਦਾ ਚੜ ਜਾਂਦਾ।
ਸਾਧੂਆਂ ਦੇ ਬਚਨ ਕਮਾਈਏ, ਸਾਧੂਆਂ ਦੇ ਬਚਨ ਕਮਾਈਏ, ਜੇ
ਸਾਧੂਆਂ ਦੇ ਬਚਨ ਕਮਾਈਏ, ਸਾਧੂਆਂ ਦੇ ਬਚਨ ਕਮਾਈਏ, ਸਾਧੂਆਂ ਦੇ ਬਚਨ ਕਮਾਈਏ, ਸਾਧੂਆਂ ਦੇ ਬਚਨ ਕਮਾਈਏ।
ਰੰਗ ਚੜਦਾ ਚੜਦਾ ਚੜ ਜਾਂਦਾ, ਚੜਦਾ ਚੜਦਾ ਚੜ ਜਾਂਦਾ,
ਚੜਦਾ ਚੜਦਾ ਚੜ ਜਾਂਦਾ, ਚੜਦਾ ਚੜਦਾ ਚੜ ਜਾਂਦਾ।
ਸੰਗਤ ਨੂੰ ਬੇਨਤੀ ਹੈ, ਦੁਬਾਰਾ ਬੋਲੀਏ ਜੀ, ਰੰਗ ਚੜਦਾ ਚੜਦਾ ਚੜ ਜਾਂਦਾ, ਰੰਗ ਗੱਜ ਕੇ ਬੋਲੋ ਜੀ, ਰੰਗ ਚੜਦਾ। ਜੇ ਦਿਲ ਸਤਿਗੁਰ ਨਾਲ ਲਾਈਏ ਜੀ, ਜੇ ਦਿਲ ਸਤਿਗੁਰ ਨਾਲ ਲਾਈਏ ਜੀ, ਦਿਲ ਸਤਿਗੁਰ ਨਾਲ, ਦਿਲ ਸਤਿਗੁਰ ਨਾਲ। ਫਿਰ ਬੋਲੋ, ਰੰਗ ਚੜਦਾ ਚੜਦਾ, ਰੰਗ ਚੜ ਜਾਂਦਾ। ਫਿਰ ਇਹੋ ਜਿਹਾ ਵੇਖੋ ਗੁਰਮੁਖੋ, ਮੈਂ ਕੋਈ ਸਾਖੀ ਨਹੀਂ ਸਾਂਝੀ ਕਰਨੀ ਕਿਉਂਕਿ ਸਮਾਂ ਅੱਧਾ ਘੰਟਾ ਹੀ ਮਿਲਿਆ। ਅੱਧੇ ਘੰਟੇ 'ਚ ਆਪਾਂ ਇਹ ਗੱਲ ਕਰਨੀ ਵੀ ਦੁਨੀਆ ਤੇ ਕਿਉਂ ਆਇਆ, ਕਿੱਥੋਂ ਆਇਆ। ਇਹ ਜਿਵੇਂ ਜਿਵੇਂ ਦਿਨ ਚੜ ਰਿਹਾ, ਤੂੰ ਖਾਤਮੇ ਵੱਲ ਜਾ ਰਿਹਾ ਹੈ। ਉਹ ਦਿਨ ਆ ਰਿਹਾ ਜਿਸ ਦਿਨ ਤੂੰ ਇੱਥੋਂ ਛੱਡ ਕੇ ਆਪਣੇ ਘਰ ਜਾਣਾ ਹੈ, ਮੁੜਨਾ ਹੈ।
ਬਸ ਇੱਥੇ ਤੂੰ ਨਾਮ ਕਮਾਣ ਆਇਆ। ਜਿਸ ਦਿਨ ਤੂੰ ਜਨਮ ਨਹੀਂ ਸੀ ਨਾ ਲਿੱਤਾ, ਜਿਹੜੀਆਂ ਰੂਹਾਂ ਨੇ ਸੰਤਾਂ ਮਹਾਂਪੁਰਸ਼ਾਂ ਨੇ ਨਾਮ ਜਪਿਆ, ਉਹ ਸੱਚਖੰਡ ਪਹੁੰਚ ਗਏ ਨੇ, ਆਪਣੇ ਘਰ ਟਿਕ ਗਏ ਨੇ ਜਾ ਕੇ। ਜਿੰਨਾ ਚਿਰ ਸਾਨੂੰ ਸੱਚਖੰਡ ਨਹੀਂ ਮਿਲਦਾ, ਸਾਡਾ ਘਰ ਕੀ ਏ ਸੱਚਖੰਡ, ਓਨਾ ਚਿਰ ਸਾਨੂੰ ਟਿਕਾ ਨਹੀਂ ਆਉਣਾ। ਗੱਲ ਬੜੇ ਧਿਆਨ ਨਾਲ ਸੁਣਿਆ ਜੇ। ਬਸ ਟਿਕਾ ਪਿੱਛੇ ਆਪਾਂ ਭੱਜੇ ਫਿਰਨੇ ਆ ਨਾ, ਟਿਕਾ ਉਦੋਂ ਮਿਲਣਾ ਹੈ ਜਦੋਂ ਮੁਕਤੀ ਹੋ ਜਾਏਗੀ। ਆਪਾਂ ਕਹਿ ਦਿੰਦੇ ਨਾ, ਕਈ ਬੰਦੇ ਕਹਿੰਦੇ ਨੇ ਮੁਕਤੀ ਕਰਾਉਣ ਚੱਲੇ ਆ, ਭੇਵੇ, ਸਾਡੇ ਉਧਰ ਭੇਵੇ ਹੀ ਕਰਦੇ ਨੇ ਮੁਕਤੀ, ਇੱਧਰ ਦਾ ਤਾਂ ਪਤਾ ਨਹੀਂ ਕਿੱਥੇ ਕਰਦੇ ਨੇ। ਮੁਕਤੀ ਕਰਾਉਣ ਚੱਲੇ ਆ, ਮੁਕਤੀ ਨਾਮ ਤੋਂ ਬਿਨਾਂ ਨਹੀਂ ਮਿਲਣੀ। ਆਖੋ ਸਤਨਾਮ ਸ਼੍ਰੀ
ਵਾਹਿਗੁਰੂ।
ਤੇ ਜਿਸ ਦਿਨ ਤੂੰ ਜਨਮ ਨਹੀਂ ਸੀ ਨਾ ਲਿੱਤਾ, ਸਾਰੇ ਆਪਾਂ ਵਿੱਚ ਹੀ ਅਸੀਂ ਤਰਲੇ ਕੀਤੇ ਪਰਮਾਤਮਾ ਦੇ, ਐ ਅਕਾਲ ਪੁਰਖ ਵਾਹਿਗੁਰੂ ਇੱਕ ਮੌਕਾ ਦਿਓ, ਇੱਕ ਵਾਰੀ ਮੈਨੂੰ ਫੇਰ ਮਨੁੱਖਾ ਦੇ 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 ਸੱਚੇ ਪਾਤਸ਼ਾਹ, ਮੈਨੂੰ ਜਾਮਾ ਦੇ ਦੇ ਮਨੁੱਖਾ, ਮੈਂ ਤੇਰਾ ਨਾਮ ਜਪਾਂਗਾ, ਇੱਕ ਵਾਰੀ ਮੌਕਾ ਦੇ ਦੇ। ਤੇ ਤਰਲੇ ਕੀਤੇ, ਉਹ ਤਰਲਿਆਂ ਨੂੰ ਫਿਰ ਫਲ ਲੱਗਾ ਤੇ ਤਾਂ ਇਹ ਜਨਮ ਮਿਲਿਆ। ਤੇ ਵਿੱਚੋਂ ਗਰਭੇ ਨਿਕਲ ਆਇਆ ਖਸਮ ਵਿਸਾਰ ਦੁਨੀ ਚਿਤ ਲਾਇਆ, ਜਦੋਂ ਧਰਤੀ ਤੇ ਆਇਆ ਫਿਰ ਭੁੱਲ ਗਿਆ।
ਦੁਨੀ ਚਿਤ ਲਾਇਆ
ਯਾਦ ਰੱਖੀ, ਜਿੱਦਣ ਸਰੀਰ ਛੱਡਣਾ ਹੈ ਨਾ, ਤੇ ਫਿਰ ਉੱਥੇ ਹੀ ਤੁਰ ਜਾਣਾ ਹੈ, ਫਿਰ ਰੋਣਾ ਹੈ, ਯਾਦ ਆਉਣਗੀਆਂ ਕੀਤੀਆਂ ਕਰਤੂਤਾਂ ਤੇ ਰੋਵੇਂਗਾ ਮਾੜੇ ਕਰਮਾਂ ਨੂੰ, ਫਿਰ ਰੋਣਾ ਹੈ। ਕੀ ਤਰਲਾ ਕੀਤੇ ਆ ਉੱਥੇ ਜੀ, ਮੈਂ ਨਾਮ ਉੱਥੇ ਤਰਲੇ ਕਰਕੇ ਆਇਆ। ਕਿਹੜਾ? ਨਾਲ ਨਾਲ ਬੋਲਣਾ ਸੰਗਤ ਜੀ। ਜੀ ਮੈਂ ਨਾਮ ਜਪਾਂਗਾ ਤੇਰਾ, ਇੱਕ ਵਾਰੀ ਮੌਕਾ ਦੇ ਦਿਓ। ਜੀ ਮੈਂ ਨਾਮ ਜਪਾਂਗਾ ਤੇਰਾ, ਇੱਕ ਵਾਰੀ ਮੌਕਾ ਦੇ ਦਿਓ।
ਜੀ ਮੈਂ ਨਾਮ ਜਪਾਂਗਾ ਤੇਰਾ, ਇੱਕ ਵਾਰੀ ਮੌਕਾ ਦੇ ਦਿਓ। ਜੀ ਮੈਂ ਨਾਮ ਜਪਾਂਗਾ ਤੇਰਾ, ਵਾਰੀ ਮੌਕਾ ਦੇ ਦਿਓ।
ਇੱਕ ਵਾਰੀ ਮੌਕਾ। ਸੰਗਤ ਬੋਲੋ, ਜਪਾਂਗਾ ਤੇਰਾ। ਬੋਲੋ ਜੀ, ਇੱਕ ਵਾਰੀ ਮੌਕਾ ਜੀ ਮੈਂ ਨਾਮ ਜਪਾਂਗਾ ਤੇਰਾ, ਇੱਕ
ਵਾਰੀ ਮੌਕਾ ਦੇ ਦਿਓ।
ਇੱਕ ਵਾਰੀ ਜੀ ਮੈਨੂੰ ਮੌਕਾ ਦੇ ਦਿਓ। ਹਾਂ, ਇੱਕ ਵਾਰੀ ਜੀ ਮੈਨੂੰ ਮੌਕਾ ਦੇ ਦਿਓ।
ਇੱਕ ਵਾਰੀ ਜੀ ਮੈਨੂੰ ਮੌਕਾ ਦੇ ਦਿਓ, ਇੱਕ ਵਾਰੀ ਜੀ ਮੈਨੂੰ ਮੌਕਾ ਦੇ ਦਿਓ।
ਜੀ ਮੈਂ ਨਾਮ ਜਪਾਂਗਾ ਤੇਰਾ, ਇੱਕ ਵਾਰੀ ਮੌਕਾ ਦੇ ਦਿਓ। ਜੀ ਮੈਂ ਨਾਮ ਜਪਾਂਗਾ ਤੇਰਾ, ਇੱਕ ਵਾਰੀ ਮੌਕਾ ਦੇ ਦਿਓ।
ਨਾਮ ਜਪਾਂਗਾ ਤੇਰਾ, ਇੱਕ ਵਾਰੀ ਮੌਕਾ ਦੇ ਦਿਓ। ਜੀ ਮੈਂ ਨਾਮ ਜਪਾਂਗਾ ਤੇਰਾ, ਵਾਰੀ ਮੌਕਾ ਦੇ ਦਿਓ।
ਇੱਕ ਸੰਗਤ ਜੀ, ਇੱਕ ਵਾਰੀ ਆਪਾਂ ਦੁਬਾਰਾ ਬੋਲੀਏ, ਜੀ ਮੈਂ ਨਾਮ ਜਪਾਂਗਾ ਤੇਰਾ, ਇੱਕ ਵਾਰੀ ਜੀ ਮੈਂ ਨਾਮ, ਇੱਕ ਵਾਰੀ। ਫਿਰ ਉੱਥੇ ਤਰਲੇ ਕੀਤੇ ਤੇ ਤਰਲਿਆਂ ਨੂੰ ਫਲ ਲੱਗਿਆ। ਫਿਰ ਇਹ ਮਨੁੱਖਾ ਦੇਹ ਇਦਾਂ ਹੀ ਨਹੀਂ ਮਿਲੀ, ਤਰਲੇ ਲੱਗੇ, ਤਰਲਿਆਂ ਨੂੰ ਫਲ ਲੱਗਿਆ। ਭਾਵੇਂ ਕੋਈ ਬੰਦਾ ਹੈ, ਭਾਵੇਂ ਔਰਤ ਹੈ, ਰੂਹ ਇੱਕੋ ਜਿਹੀ ਹੈ। ਨਾਮ ਜਪ ਕੇ ਰੂਹ ਦਾ ਮਿਲਾਪ ਕਰਨਾ ਹੈ ਉਸ ਦਾਤੇ ਨਾਲ ਬਸ। ਇੱਥੇ ਰਹਿਣ ਨਹੀਂ ਆਇਆ, ਇੱਥੇ ਤੂੰ ਰਹਿ ਨਹੀਂ ਸਕਦਾ। ਹਰੀਗੜ੍ਹ ਪਿੰਡ 'ਚ ਬੈਠਾ ਨਹੀਂ ਰਹਿਣਾ ਤੂੰ। ਹਰੀਗੜ੍ਹ 'ਚ ਕਈ ਆਏ ਨੇ, ਆਖੋ ਸਤਨਾਮ ਸ੍ਰੀ ਕਈ ਆਏ ਨੇ, ਕਈ ਆਉਣਗੇ।
ਵਾਹਿਗੁਰੂ।
ਤੂੰ ਗਵਾਚਣਾ ਹੈ ਬਸ, ਮਰਨ ਤੋਂ ਬਾਅਦ ਤੂੰ ਗਵਾਚ ਜਾਣਾ ਹੈ। ਤੈਨੂੰ ਖਸਮ ਨਹੀਂ ਮਿਲਣਾ, ਜਿਹੜਾ ਤੇਰਾ ਘਰ ਏ ਬਸ ਉਹ ਨਹੀਂ ਮਿਲਣਾ। ਜੇ ਚਾਹੁੰਦਾ ਮਿਲੇ ਤੇ ਨਾਮ ਜਪ। ਤੇ ਸੰਗਤ ਜੀ, ਵਾਰ-ਵਾਰ ਜੱਗ ਤੇ ਨਹੀਂ ਆਉਣਾ ਤੇ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰਦੇ ਰਹੀਏ। ਇੱਕ ਮੈਂ ਛੋਟੀ ਜਿਹੀ ਬਸ ਸਾਖੀ ਸੁਣਾਉਣੀ ਹੈ ਵਿੱਚ ਵੀ ਸਾਧੂ ਸੰਤ ਕਿਵੇਂ ਸਹਾਈ ਕਰਦੇ ਨੇ, ਗੁਰੂ ਮਹਾਰਾਜ ਕਿਵੇਂ ਸਹਾਇਤਾ ਕਰਦੇ ਨੇ। ਇੱਕ ਗੁਰੰਗ ਗੁਸਾਈ ਨਾਂ ਦਾ ਬੰਦਾ ਸਾਧੂ ਉਹ ਬੜਾ ਹੀ ਕੰਪੀਟੀਸ਼ਨ ਲੜਨ ਜਾਇਆ ਕਰੇ, ਮਤਲਬ ਵਿੱਦਿਆ ਦੀਆਂ ਗੱਲਾਂ ਕਰਕੇ ਆਇਆ ਕਰੇ, ਜਿੱਥੇ ਜਾਵੇ ਕਰੇ ਅਗਲੇ ਬੰਦੇ ਨੂੰ ਵਿੱਦਿਆ 'ਚ ਹਰਾ ਕੇ ਆਇਆ ਕਰੇ, ਵਿੱਦਿਆ 'ਚ। ਤੇ ਇੱਕ ਦਿਨ ਉਹਨੇ ਗੰਗਾ ਪਾਰ ਕਰਕੇ ਵਿੱਦਿਆ ਦਾ ਕੰਪੀਟੀਸ਼ਨ ਲੜਨ ਜਾਣਾ ਸੀ, ਮੁਕਾਬਲਾ ਲੜਨ ਜਾਣਾ ਸੀ ਵਿੱਦਿਆ ਦਾ। ਤੇ ਜਦੋਂ ਗੰਗਾ ਪਾਰ ਕਰਨ ਲੱਗਦਾ ਤੇ ਵਿੱਚ ਇੱਕ ਸਾਧੂ ਬੈਠਾ ਸੀ, ਇੱਕ ਸਾਧੂ। ਤੇ ਉਹ ਜਦੋਂ ਵਿੱਚ ਬਹਿਣ ਲੱਗਾ ਨਾ ਬੇੜੀ ਦੇ ਗੌਰੰਗ ਗੁਸਾਈ, ਤੇ ਉਹਨੂੰ ਸੀਟ ਨਾ ਮਿਲੇ ਵਿੱਚ ਬਹਿਣ ਦੀ ਬੇੜੀ 'ਚ। ਤੇ ਜਦੋਂ ਉਹਨੇ ਵੇਖਿਆ ਕਮਲਾ ਰਮਲਾ ਜਿਹਾ ਬਾਬਾ ਬੈਠਾ, ਬਾਬਿਆਂ ਤੇ ਹਰੇਕ ਬੰਦੇ ਦਾ ਜ਼ੋਰ ਚੱਲਦਾ ਹੁੰਦਾ, ਆਖੋ ਸਤਨਾਮ ਸ੍ਰੀ ਬਾਬੇ ਨੂੰ ਤੁਹਾਨੂੰ ਪਤਾ ਜਣਾ ਖਣਾ ਹੀ ਗਲ ਪੈ ਜਾਂਦਾ, ਕੋਈ ਗੱਲ ਨਹੀਂ।
ਵਾਹਿਗੁਰੂ।
ਤੇ ਗੁਰਮੁਖੋ ਉਹਨੇ ਦਬਕਾ ਮਾਰਿਆ, ਕਹਿੰਦਾ ਬਾਬਾ ਉੱਠ, ਤੈਨੂੰ ਪਤਾ ਨਹੀਂ ਮੈਂ ਕੌਣ ਆ। ਉਹ ਸਾਧੂ ਜਾਣੀ ਜਾਣ ਸੀ, ਪੂਰਨ ਸੀ। ਉਹ ਕਹਿੰਦਾ ਮੈਂ ਤੈਨੂੰ ਜਾਣਨਾ, ਤੂੰ ਹੰਕਾਰੀ ਗਰੰਗ ਗੁਸਾਈ ਏ। ਕਹਿੰਦਾ ਫਿਰ ਜੇ ਤੈਨੂੰ ਪਤਾ ਮੈਂ ਗਰੰਗ ਗੁਸਾਈ ਆਂ, ਮੇਰਾ ਇੰਨਾ ਨਾਮ ਏ ਇਲਾਕੇ 'ਚ, ਫਿਰ ਇੱਥੋਂ ਉੱਠ ਜਾ। ਉਹ ਕਹਿੰਦਾ ਤੂੰ ਕਾਹਦਾ ਹੰਕਾਰ ਕਰਨਾ ਹੈ? ਕਹਿੰਦਾ ਮੈਨੂੰ ਵਿੱਦਿਆ ਬੜੀ ਆਉਂਦੀ ਏ। ਤੇ ਬੜੇ ਕਮਾਲ ਦੀ ਗੱਲ ਉਹਨੇ ਕਹੀ, ਸੰਗਤ ਜੀ ਇਕਾਗਰਤਾ ਰੱਖੋ। ਉਹ ਕਹਿੰਦਾ ਹੈ ਤੈਨੂੰ ਰਾਮ ਯਾਦ ਹੈਗਾ? ਰਾਮ? ਉਹ ਕਹਿੰਦਾ ਹਾਂ ਯਾਦ ਏ। ਸਾਧੂ ਕਹਿੰਦਾ ਐਦਾਂ ਨਹੀਂ, ਘਰ ਜਾ ਕੇ ਚੌਂਕੜਾ ਮਾਰ ਕੇ ਵੇਖੀ ਤੈਨੂੰ ਰੱਬ ਯਾਦ ਏ ਕਿ ਨਹੀਂ, ਰਾਮ ਯਾਦ ਏ ਕਿ ਨਹੀਂ। ਉਹਦੇ ਮਨ 'ਚ ਸੱਟ ਬੜੀ ਵੱਜੀ ਤੇ ਘਰ ਜਾ ਜਦੋਂ ਫਿਰ ਕੰਪੀਟੀਸ਼ਨ ਲੜ ਕੇ, ਮੁਕਾਬਲਾ ਲੜ ਕੇ ਆ ਗਿਆ, ਜਿੱਤ ਕੇ ਵੀ ਆ ਗਿਆ ਉੱਥੋਂ। ਜਦੋਂ ਘਰ ਗਿਆ ਨਾ, ਹੁਣ ਆਪਾਂ ਇੱਥੇ ਬੈਠੇ ਆ, ਸਾਡਾ ਮਨ ਕਦੀ ਕਿਤੇ ਜਾਂਦਾ, ਕਦੀ ਕਿਤੇ ਜਾਂਦਾ। ਉਹ ਇਹੀ ਗੱਲ ਉਹਦੇ ਨਾਲ ਬੀਤਦੀ। ਜਦੋਂ ਘਰ ਜਾ ਕੇ ਉਹ ਅੱਖਾਂ ਬੰਦ ਕਰਕੇ ਰਾਮ ਰਾਮ ਜਪਦਾ ਨਾ, ਜਪਦਾ ਰਾਮ ਇਹ ਧਿਆਨ ਕਿਤੇ ਹੋਰ ਚਲੇ ਜਾਂਦਾ। ਆਖੋ ਸਤਨਾਮ ਸ਼੍ਰੀ। ਕਦੀ ਧਿਆਨ ਘਰ 'ਚ ਚਲੇ ਜਾਂਦਾ, ਕਦੀ ਬੱਚਿਆਂ 'ਚ ਚਲੇ ਜਾਂਦਾ ਹੈ। ਤੇ ਫਿਰ ਉਹਨੇ 12 ਸਾਲ ਭਗਤੀ ਕੀਤੀ ਗੌਰੰਗ ਗੁਸਾਈ ਨੇ, 12 ਸਾਲ। ਤੇ 12 ਸਾਲ ਭਗਤੀ ਕਰਦਾ ਰਿਹਾ ਤੇ 12 ਸਾਲਾਂ 'ਚ ਇੱਕ ਵਾਰੀ ਵੀ ਰੱਬ 'ਚ ਧਿਆਨ ਨਹੀਂ ਗਿਆ। ਰਾਮ ਕਿਹਾ ਕਰੇ, ਧਿਆਨ ਕਿਤੇ ਹੋਰ ਚਲੇ ਜਾਇਆ ਕਰੇ। ਤੇ ਗੁਰਮੁਖੋ ਜਦੋਂ 12 ਸਾਲ ਬੀਤ ਗਏ, ਉਹਨੇ ਵੇਖਿਆ ਵੀ ਹੁਣ ਜ਼ਿੰਦਗੀ ਜਿਉਣ ਦਾ ਕੋਈ ਫਾਇਦਾ ਨਹੀਂ, ਮੈਨੂੰ ਰਾਮ ਤੇ ਯਾਦ ਹੀ ਨਹੀਂ ਹੈਗਾ, ਰੱਬ ਤੇ ਯਾਦ ਹੀ ਨਹੀਂ ਹੈਗਾ। ਹੁਣ ਆਪਾਂ ਵੀ ਬੈਠੇ ਹਾਂ, ਸਿਰ ਤੇ ਮਾਰੀ ਜਾਂਦੇ ਆ, ਪਰ ਸਾਨੂੰ ਰੱਬ ਅੰਦਰੋਂ ਯਾਦ ਨਹੀਂ ਹੈਗਾ, ਧਿਆਨ ਨਹੀਂ ਹੈਗਾ ਸਾਡਾ। ਗੱਲ ਧਿਆਨ ਦੀ ਹੈ, ਧਿਆਨ ਜੁੜ ਜੇ ਤੇ ਰੱਬ ਦੂਰ ਨਹੀਂ। ਤੇ ਸੰਗਤ ਜੀ ਉਹਨੇ ਫਿਰ ਸੋਚਿਆ ਵੀ ਜੇ ਰੱਬ ਹੀ ਨਹੀਂ ਯਾਦ, ਜਿਉਂ ਕੇ ਕੀ ਕਰਨਾ ਹੈ, ਜ਼ਿੰਦਗੀ ਇਹੋ ਜਿਹੀ ਦਾ ਕੀ ਕਰਨਾ ਹੈ। ਉਹਨੇ ਸੋਚਿਆ ਵੀ ਮੈਂ ਆਤਮ ਹੱਤਿਆ ਕਰ ਲੈਣਾ, ਮਰ ਜਾਣਾ। ਤੇ ਬੇੜੀ 'ਚ ਉਹਨੇ ਸੋਚਿਆ ਵੀ ਜੇ ਗੰਗਾ 'ਚ ਉਰਾਂ ਛਾਲ ਮਾਰੀ ਤੇ ਕੋਈ ਬਾਹਰ ਕੱਢ ਲਏਗਾ। ਕਹਿੰਦਾ ਬੇੜੀ 'ਚ ਬਹਿ ਜਾਨਾ, ਗੰਗਾ ਦੇ ਅੱਧ 'ਚ ਜਾ ਕੇ ਛਾਲ ਮਾਰਾਂਗਾ, ਪਾਣੀ ਡੂੰਘਾ, ਕੋਈ ਕੱਢਣ ਵਾਲਾ ਨਾ ਹੋਏਗਾ ਤੇ ਮਰ ਜਾਂਗੇ। ਫਿਰ ਉਹ ਬੇੜੀ 'ਚ ਬਹਿ ਗਿਆ ਆਤਮ ਹੱਤਿਆ ਕਰਨ ਵਾਸਤੇ। ਤੇ ਉਹ ਸਾਧੂ, ਮਾਫ ਕਰਿਆ ਜੀ, ਉਹ ਸਾਧੂ ਵੀ ਫਿਰ ਬੇੜੀ 'ਚ ਬੈਠਾ ਸੀ। ਬੇੜੀ 'ਚ ਸਾਧੂ ਬੈਠਾ ਹੈ ਤੇ ਗੁਰਮੁਖੋ ਇਹ ਵੀ ਬੇੜੀ 'ਚ ਬਹਿ ਗਿਆ। ਇਹਨੇ ਸੋਚਿਆ ਵੀ ਕਿਉਂ ਨਾ ਜਾਂਦਿਆਂ ਜਾਂਦਿਆਂ ਸਾਧੂ ਤੋਂ ਵੀ ਮਾਫੀ ਮੰਗ ਚੱਲੀਏ ਵੀ ਇਹਨੂੰ ਗਲਤ ਮਲਤ ਬੋਲਿਆ ਗਿਆ ਸੀ। ਇਹਨੇ ਜਾ ਕੇ ਸਾਧ ਦੇ ਚਰਨਾਂ ਤੇ ਮੱਥਾ ਟੇਕਿਆ। ਕਹਿੰਦਾ ਬਾਬਾ ਜੀ ਪਛਾਣਿਆ? ਸਾਧੂ ਕਹਿੰਦਾ ਹਾਂ ਮੈਂ ਜਾਣਨਾ, ਤੂੰ ਗਰੰਗ ਗੁਸਾਈ ਹੈ। ਕਹਿੰਦਾ ਵੀ ਹੁਣ, ਕਹਿੰਦਾ ਵੀ ਸਾਧ ਕਹਿੰਦੇ ਹੁਣ ਤੈਨੂੰ ਰਾਮ ਯਾਦ ਹੈਗਾ ਕਿ ਨਹੀਂ? ਕਹਿੰਦਾ ਜੀ ਮੈਂ 12 ਸਾਲ ਭਗਤੀ ਕਰ ਲਈ ਏ, 12 ਸਾਲਾਂ 'ਚ ਮੈਨੂੰ ਰਾਮ ਯਾਦ ਨਹੀਂ ਹੈਗਾ, ਤੁਹਾਡੀ ਗੱਲ ਸੱਚੀ ਏ। ਤੇ ਕਹਿੰਦੇ ਹੁਣ, ਕਹਿੰਦਾ ਹੁਣ ਮੈਂ ਸੋਚਿਆ ਵੀ ਜੇ ਰੱਬ ਯਾਦ ਨਹੀਂ ਜਿਉਂ ਕੇ ਕੀ ਕਰਨਾ ਹੈ, ਮੈਂ ਗੰਗਾ 'ਚ ਛਾਲ ਮਾਰ ਕੇ ਮਰਨ ਲੱਗਾ। ਜਦੋਂ ਮੁੜਨ ਲੱਗਾ ਨਾ ਗੰਗਾ 'ਚ ਛਾਲ ਮਾਰਨ ਵਾਸਤੇ, ਸਾਧ ਨੇ ਬਾਂਹ ਫੜ ਲਈ। ਕਹਿੰਦੇ ਬਹਿ ਜਾ ਥੱਲੇ। ਕਹਿੰਦੇ ਕਿਉਂ ਮਰਦਾ ਹੈ? ਕਹਿੰਦੇ ਰੱਬ ਨਹੀਂ ਯਾਦ। ਜਦੋਂ ਬੈਠਾ ਥੱਲੇ, ਕਹਿੰਦੇ ਅੱਖਾਂ ਮੀਟ। ਗੁਰੰਗ ਗੁਸਾਈ ਨੇ ਅੱਖਾਂ ਮੀਟੀਆਂ, ਸਿਰ ਤੇ ਹੱਥ ਰੱਖਿਆ ਸਾਧ ਨੇ। ਕਹਿੰਦੇ ਕਹਿ ਰਾਮ। ਜਦੋਂ ਰਾਮ ਕਿਹਾ, ਰੋਮ ਰੋਮ ਚ ਰਾਮ ਚੱਲਣ ਲੱਗ ਗਿਆ। ਆਖੋ ਸਤਨਾਮ ਸ਼੍ਰੀ। ਗੱਲ ਇਹ ਆ, ਮੈਂ ਤਾਂ ਇਹ ਗੱਲ ਸੁਣਾਈ ਏ, ਕਿਸੇ ਸਾਧੂ ਦੀ ਸੰਗਤ ਕਰਾਂਗੇ ਨਾ, ਉਹ ਆਪੀ ਉਹਦੇ ਤੋਂ ਪੁੱਛੋ ਵੀ ਕਿਵੇਂ ਕਿਵੇਂ ਬੇੜਾ ਪਾਰ ਹੋ ਸਕਦਾ। ਸੰਗਤ ਕਰੋਗੇ, ਸੰਗਤ ਕਰਦਿਆਂ ਕਰਦਿਆਂ ਆਪ ਹੀ ਮੱਤ ਇਹੋ ਜਿਹੀ ਆਏਗੀ, ਆਪ ਹੀ ਰੱਬ ਨਾਲ ਦਿਲ ਲੱਗ ਜਾਏਗਾ। ਤੇ ਵਾਰ-ਵਾਰ ਜੱਗ ਤੇ ਨਹੀਂ ਆਉਣਾ। ਆਓ ਆ ਧਾਰਨਾ ਪੜ੍ਹ ਕੇ ਸਮਾਪਤੀ ਹੈ ਜੀ। ਹਮੇਸ਼ਾ ਸਤਿਗੁਰ ਨਾਲ ਜੁੜੇ ਰਹੋ, ਗੁਰੂ ਨੇ ਹੀ ਬੇੜਾ ਪਾਰ ਕਰਨਾ ਹੈ। ਧੰਨ ਗੁਰੂ ਕਲਗੀਧਰ ਪਾਤਸ਼ਾਹ ਨੂੰ ਹਮੇਸ਼ਾ ਯਾਦ ਕਰਦੇ ਰਿਹਾ ਕਰੋ। ਤੇ ਕੋਈ ਵੀ ਕਾਰਜ ਅੜੇ ਤੇ ਕਲਗੀਧਰ ਪਾਤਸ਼ਾਹ ਨੂੰ ਯਾਦ ਕਰੋ, ਆਪ ਹੀ ਤੇਰੇ ਕਾਰਜ ਸਵਾਰਨਗੇ। ਸੋਹਣੀ ਕਲਗੀ ਵਾਲਿਆ ਵੇ, ਤੂੰ ਮੇਰੇ ਆਪੇ ਹੀ ਕਾਜ ਸਵਾਰੀ। ਕਲਗੀ ਵਾਲਿਆ ਵੇ, ਤੂੰ ਮੇਰੇ ਆਪੇ ਹੀ ਕਾਜ ਸਵਾਰੀ।
ਸੋਹਣੀ ਕਲਗੀ ਵਾਲਿਆ ਵੇ, ਤੂੰ ਮੇਰੇ ਆਪੇ ਹੀ ਕਾਜ ਸਵਾਰੀ।
ਸੋਹਣੀ ਕਲਗੀ
ਵਾਲਿਆ ਵੇ, ਮੇਰੇ ਆਪੇ ਹੀ ਕਾਜ ਸਵਾਰੀ।
ਕਲਗੀ ਵਾਲਿਆ ਵੇ
ਮੇਰੇ ਆਪੇ ਹੀ ਕਾਜ ਸਵਾਰੀ। ਕਲਗੀ ਵਾਲਿਆ ਵੇ ਮੇਰੇ ਆਪੇ ਹੀ ਕਾਜ ਸਵਾਰੀ।
ਜੀ ਤੂੰ ਮੇਰੇ ਆਪੇ ਹੀ ਕਾਜ ਸਵਾਰੀ, ਮੇਰੇ ਆਪੇ ਹੀ ਕਾਜ ਸਵਾਰੀ।
ਆਪੇ ਹੀ ਕਾਜ ਸਵਾਰੀ, ਮੇਰੇ ਆਪੇ ਹੀ ਕਾਜ ਸਵਾਰੀ। ਆਪੇ ਹੀ ਕਾਜ ਸਵਾਰੀ, ਮੇਰੇ ਆਪੇ ਹੀ ਕਾਜ ਸਵਾਰੀ।
ਮੇਰੇ ਬਾਜਾਂ ਵਾਲਿਆ ਵੇ ਤੂੰ ਮੇਰੇ ਆਪੇ ਹੀ ਕਾਜ ਸਵਾਰੀ। ਸੋਹਣੀ ਕਲਗੀ ਵਾਲਿਆ ਵੇ ਤੂੰ ਮੇਰੇ ਆਪੇ ਹੀ ਕਾਜ ਸਵਾਰੀ। ਸੋਹਣੀ
ਕਲਗੀ ਵਾਲਿਆ ਵੇ ਮੇਰੇ ਆਪੇ ਹੀ ਕਾਜ ਸਵਾਰੀ। ਕਲਗੀ ਵਾਲਿਆ ਵੇ ਮੇਰੇ ਆਪੇ ਹੀ ਕਾਜ ਸਵਾਰੀ।
ਸੰਗਤ ਜੀ, ਇੱਕ ਵਾਰੀ ਦੁਬਾਰਾ ਫਿਰ ਬੋਲੀਏ, ਸੋਹਣੀ ਕਲਗੀ ਵਾਲਿਆ ਵੇ ਤੂੰ ਮੇਰੇ ਆਪੇ, ਮੇਰੇ ਬਾਜਾਂ ਵਾਲਿਆ ਮੇਰੇ ਆਪੇ ਕਾਜ ਸਵਾਰੀ। ਤੇ ਗੁਰੂ ਦੇ ਨਾਲ ਜੁੜੇ ਰਹੀਏ। ਸਾਰੀ ਸੰਗਤ ਦਾ ਧੰਨਵਾਦ, ਮਹਾਂਪੁਰਸ਼ਾਂ ਦਾ, ਬਾਬਾ ਸ਼ਰਨਜੀਤ ਸਿੰਘ ਜੀ ਦਾ ਬੜਾ ਧੰਨਵਾਦ ਹੈ ਜਿਨ੍ਹਾਂ ਨੇ ਆਪ ਸੰਗਤਾਂ ਦੇ ਦਰਸ਼ਨ ਕਰਾਏ ਨੇ। ਸਤਿਗੁਰ ਦੇ ਨਾਲ ਜੁੜੋ, ਵਾਰ-ਵਾਰ ਜੱਗ ਤੇ ਨਹੀਂ ਆਉਣਾ, ਜੀਵਨ ਅਨਮੋਲ ਹੀਰਾ ਹੈ। ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੋ, ਗੁਰੂ ਸਾਹਿਬ ਦੇ ਲੜ ਲੱਗੋਗੇ ਨਾ, ਜਿੱਦਣ ਜਾਏਂਗੇ, ਜਿੱਦਣ ਜੱਗ ਤੋਂ ਜਾਣਾ ਹੈ, ਆਪ ਹੀ ਕਲਗੀਆਂ ਵਾਲੇ ਪਾਤਸ਼ਾਹ ਲੈਣ ਆਉਣਗੇ, ਉਹ ਫਿਰ ਉਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਗੁਰੂ ਵਾਲੇ ਬਣੀਏ, ਇਤਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਕਥਾ ਕਰਦੇ ਆਂ, ਕੀਰਤਨ ਕਰਦੇ ਆਂ, ਏਕ ਨਹੀਂ ਅਨੇਕਾਂ ਤਰ੍ਹਾਂ ਦੀਆਂ ਭੁੱਲਾਂ ਜਾਂਦੀਆਂ ਨੇ। ਸਤਿਗੁਰੂ ਜੀ ਬਖਸ਼ਣਹਾਰ ਨੇ, ਸੰਗਤ ਬਖਸ਼ਣਹਾਰ ਏ। ਸਾਰੇ ਸਾਧਾਂ ਸੰਤਾਂ ਤੇ ਮਹਾਂਪੁਰਖਾਂ ਦਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਬਹੁਤ ਹੀ ਸਤਿਕਾਰਯੋਗ ਬਾਬਾ।